ਜਦੋਂ ਹਾਊਸ ਹੀ ਨਹੀਂ ਹੈਗਾ, ਕੌਂਸਲਰ ਹੀ ਨਹੀਂ ਬਣੇ, ਇਲੈਕਸ਼ਨ ਹੀ ਨਹੀਂ ਹੋਏ, ਉਹ ਆਪਣੀਆਂ ਸਟੈਂਪਸ ਕਿੱਦਾਂ ਲਗਾ ਰਹੇ ਆ? ਜਦੋਂ ਕੌਂਸਲਰ ਹੈ ਹੀ ਨਹੀਂ ਤੇ ਉਹ ਸਟੈਂਪ ਲਗਾ ਸਕਦੇ ਆ ਜਿਹੜਾ ਇੱਕ ਆਫੀਸ਼ੀਅਲ ਡਾਕੂਮੈਂਟ ਹੋਵੇ, ਜਿਹੜਾ ਸਰਕਾਰ ਦਾ ਹੋਵੇ, ਕਾਰਪੋਰੇਸ਼ਨ ਦਾ ਰਜਿਸਟਰ ਹੋਵੇ, ਜਦੋਂ ਕਿ ਇਲੈਕਸ਼ਨ ਹੋਇਆ ਹੀ ਨਹੀਂ ਹੈਗਾ? ਉਹਨਾਂ ਤੇ ਕੀ ਹੈ? ਗਲਤੀ ਅਫਸਰਾਂ ਦੀ, ਗਲਤੀ ਲੁਧਿਆਣਾ ਕਾਰਪੋਰੇਸ਼ਨ ਦੀ, ਔਰ ਭੁਗਤੇ ਕੌਣ? ਲੁਧਿਆਣੇ ਦੀ ਜਨਤਾ।
ਜਦੋਂ ਬਣ ਹੀ ਨਹੀਂ ਸਕਦੇ ਰਾਸ਼ਨ ਕਾਰਡ, ਤੇ ਫਿਰ ਫਾਰਮ ਭਰ ਕੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ? ਐਮਐਲਏਆਂ ਦੀ ਦੁਕਾਨਦਾਰੀ ਧੱਕੇ ਨਾਲ ਚਲਾਉਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ।
ਕਿ ਜਦੋਂ ਪੈਸੇ 15 ਕਰੋੜ ਰੁਪਏ ਦੀ ਪੇਮੈਂਟ ਹੋਈ ਹੈ, ਉੱਤੇ ਜਿਹੜਾ ਡਿਪਾਰਟਮੈਂਟ ਦਾ ਹੈੱਡ ਹੈ ਉਹਦੇ ਵੀ ਸਾਈਨ ਹੋਏ ਹੋਣਗੇ ਤੇ ਕਮਿਸ਼ਨਰ ਸਾਹਿਬ ਦੇ, ਸਭ ਦੇ ਸਾਈਨ ਹੋਏ ਹੋਣਗੇ। ਕੋਈ 100 ਰੁਪਏ ਤਾਂ ਨਿਕਲੇ ਨਹੀਂ, 15 ਕਰੋੜ ਰੁਪਏ ਨਿਕਲੇ ਆ।
ਸਰਕਾਰੀ ਕਾਗਜ਼ਾਂ ਤੇ ਸਟੈਂਪ ਵਾਲਾ ਤਾਂ ਕੀਤਾ ਹੀ ਕੀਤਾ ਵੀ ਰਾਸ਼ਨ ਕਾਰਡ ਜਦ ਬਣ ਨਹੀਂ ਰਹੇ, ਰਾਸ਼ਨ ਕਾਰਡਾਂ ਦੇ ਉੱਤੇ ਕੈਪ ਲੱਗਿਆ ਹੋਇਆ, ਲੋਕਾਂ ਨਾਲ ਇੱਕ ਬਹੁਤ ਵੱਡੀ ਠੱਗੀ ਹੋ ਰਹੀ ਹੈ। ਬਈ ਕਦੀ ਵੀ ਕਾਉਂਸਲਰ ਦੀ ਸਟੈਂਪ ਲੱਗਣੀ ਬੰਦ ਨਹੀਂ ਹੁੰਦੀ, ਪਹਿਲੇ ਵੀ ਹੋਈਆਂ ਨੇ ਤੇ ਲੱਗਦੀਆਂ ਰਹੀਆਂ ਨੇ। ਇਹ ਪਹਿਲੀ ਵਾਰ ਹੈ ਵੀ ਆਰਡਰ ਪਾਸ ਕਰਕੇ ਜਾਣ ਕੇ ਲੋਕਾਂ ਦੀ ਖੱਜਲ ਖਰਾਬੀ ਵੀ ਐਮਐਲਏ ਦੀ ਦੁਕਾਨਦਾਰੀ ਚੱਲੇ।
ਦੋ ਤਿੰਨ ਮੇਨ ਮੁੱਦੇ ਸੀਗੇ ਕਿ ਠੀਕ ਹੈ, ਹਾਊਸ ਨਹੀਂ ਹੈ 2022 ਤੋਂ, ਐਕਸ ਕਾਉਂਸਲਰ ਦੀ ਮੋਹਰ ਬੰਦ ਕਰ ਦਿੱਤੀ, ਕਰਤੀ, ਹਾਊਸ ਨਹੀਂ ਹੈ, ਇਲੈਕਸ਼ਨਸ ਨਹੀਂ ਹੋਏ, ਬਾਰ-ਬਾਰ ਸਾਰੇ ਕਹਿ ਰਹੇ ਕਿ ਇਲੈਕਸ਼ਨਸ ਕਰਾਓ, ਪਰ ਜਦੋਂ ਹਾਊਸ ਹੀ ਨਹੀਂ ਹੈਗਾ, ਕਾਉਂਸਲਰ ਹੀ ਨਹੀਂ ਬਣੇ, ਇਲੈਕਸ਼ਨ ਹੀ ਨਹੀਂ ਹੋਏ, ਤੇ ਜਿਹੜੇ ਕਾਰਪੋਰੇਸ਼ਨ ਦੇ ਰਜਿਸਟਰ ਹੈ ਜਾਂ ਆਫੀਸ਼ੀਅਲ ਡਾਕੂਮੈਂਟ ਹੈ, ਉੱਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੈਲਫ ਡਿਕਲੇਅਰਡ ਕਾਉਂਸਲਰ ਬਣੇ ਹੋਏ ਆ, ਉਹ ਆਪਣੀਆਂ ਸਟੈਂਪਸ ਕਿੱਦਾਂ ਲਗਾ ਰਹੇ ਆ? ਉਹ ਕਹਿ ਰਹੇ ਜੀ ਅਸੀਂ ਕਾਉਂਸਲਰ ਦੇ ਉੱਪਰ ਆਪਣੀ ਸਟੈਂਪ ਲਗਾਈ ਹੈ। ਮੇਰਾ ਇਸ਼ੂ ਵੀ ਇਹੀ ਹੈ, ਜਦੋਂ ਕਾਉਂਸਲਰ ਹੈ ਹੀ ਨਹੀਂ ਤੇ ਉਹ ਸਟੈਂਪ ਲਗਾ ਸਕਦੇ ਆ ਜਿਹੜਾ ਇੱਕ ਆਫੀਸ਼ੀਅਲ ਡਾਕੂਮੈਂਟ ਹੋਵੇ, ਜਿਹੜਾ ਸਰਕਾਰ ਦਾ ਹੋਵੇ, ਕਾਰਪੋਰੇਸ਼ਨ ਦਾ ਰਜਿਸਟਰ ਹੋਵੇ, ਜਦੋਂ ਕਿ ਇਲੈਕਸ਼ਨ ਹੋਇਆ ਹੀ ਨਹੀਂ ਹੈਗਾ? ਦੂਸਰੀ ਗੱਲ, ਕਾਰਪੋਰੇਸ਼ਨ ਦੇ ਵਿੱਚ ਜਿੰਨੀਆਂ ਵੀ ਸਾਰੀ ਕਾਰਪੋਰੇਸ਼ਨ ਹੈ ਸਾਡੀਆਂ ਪੰਜ ਮੇਨ, ਜਿਹੜੀ ਵੀ ਪਾਲਿਸੀ ਗਵਰਨਮੈਂਟ ਵੱਲੋਂ ਬਣ ਕੇ ਆਂਦੀ ਹੈ, ਉਹ ਇੱਕੋ ਜਿੱਕੀ ਲਾਗੂ ਹੁੰਦੀ ਹੈ। ਹੁਣ ਸਾਡੀ ਲੁਧਿਆਣਾ ਕਾਰਪੋਰੇਸ਼ਨ ਨੇ ਇੱਕ ਨਵਾਂ ਸਾਡੇ ਤੇ ਪ੍ਰਾਪਰਟੀ ਟੈਕਸ ਦੇ ਵਿੱਚ ਐਡ ਕੀਤਾ ਕਾਲਮ, ਕੈਂਸਰ ਦਾ ਬਕਾਇਆ ਟੈਸਟ, ਕੈਂਸਰ ਅਸੈਸ ਲੈਣਾ ਉਹਨਾਂ ਨੇ। 2013 ਦੇ ਵਿੱਚ ਸ਼ਾਇਦ ਨੋਟੀਫਿਕੇਸ਼ਨ 'ਚ ਹੋਊਗਾ, ਲੇਕਿਨ ਇੰਪਲੀਮੈਂਟ ਨਹੀਂ ਹੋਇਆ। 2022 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਇੰਪਲੀਮੈਂਟ ਕਰਤਾ ਵੀ ਕੈਂਸਰ ਅਸੈਸ ਲਓ। ਅਸੀਂ 2022 ਤੋਂ ਲੁਧਿਆਣੇ ਵਾਲੇ ਦੇ ਰਹੇ ਆ, ਪਰ ਹੁਣ ਜਦੋਂ ਨਵਾਂ 2024-25 'ਚ ਭਰਨਾ ਸ਼ੁਰੂ ਕੀਤਾ ਤੇ ਇਹਨਾਂ ਨੇ ਸਾਨੂੰ ਬਕਾਇਆ 2013 ਤੋਂ ਲੈ ਕੇ 9 ਸਾਲਾਂ ਦਾ ਐਡ ਕਰਕੇ ਦੇ ਦਿੱਤਾ। ਕਿਉਂ, ਕਾਹਦੇ ਲਈ? ਜਿਹੜਾ 2000 ਪ੍ਰਾਪਰਟੀ ਟੈਕਸ ਹੈ ਕਿਸੇ ਰੈਜ਼ੀਡੈਂਸ਼ੀਅਲ ਦਾ, ਉਹਨੂੰ ਤਾਂ ਵਿਚਾਰੇ ਨੂੰ 400-500 ਰੁਪਏ ਦੇਣੇ ਵੀ ਔਖੇ ਹੈ, ਜਿਹੜਾ ਵਿਚਾਰਾ 15,000 ਰੁਪਏ ਮਹੀਨੇ ਦੇ ਕਮਾਉਂਦਾ ਜਾਂ ਦਿਹਾੜੀ ਕਰਦਾ ਹੈਗਾ ਆ। ਤੇ ਜਿਹੜਾ ਬੰਦੇ ਵੱਡੇ ਕੰਪਲੈਕਸ ਹੈ, ਜਿਹੜੇ ਕਮਰਸ਼ੀਅਲ ਹੈ, ਜਿਹੜੇ ਇੰਡਸਟਰੀ ਹੈ, ਜਿਹੜੇ ਲੱਖਾਂ 'ਚ ਟੈਕਸ ਦਿੰਦੇ ਆ, ਤੇ ਉਹ ਫੇਰ ਦੁਬਾਰਾ ਇੰਨਾ ਇਕੱਠਾ ਹੋਇਆ ਹੋਇਆ ਲੱਖਾਂ ਦੇ ਵਿੱਚ ਐਰੀਅਰ ਕਿਉਂ ਦੇਣ? ਉਹਨਾਂ ਤੇ ਕੀ ਹੈ? ਗਲਤੀ ਅਫਸਰਾਂ ਦੀ, ਗਲਤੀ ਲੁਧਿਆਣਾ ਕਾਰਪੋਰੇਸ਼ਨ ਦੀ, ਔਰ ਭੁਗਤੇ ਕੌਣ? ਲੁਧਿਆਣੇ ਦੀ ਜਨਤਾ। 15 ਕਰੋੜ ਰੁਪਏ ਕਾਓ ਸੈਸ ਦੇ ਪਤਾ ਹੀ ਨਹੀਂ ਕਿੱਥੇ ਗਏ। ਸਿਰਫ ਇੱਕ ਡੀਐਫਐਸਸੀ ਬਦਲਤਾ, ਉਹਨੂੰ ਇੱਥੋਂ ਮੋਗੇ ਭੇਜਤਾ। ਵੀ ਜਦੋਂ ਪੈਸੇ 15 ਕਰੋੜ ਰੁਪਏ ਦੀ ਪੇਮੈਂਟ ਹੋਈ ਹੈ, ਉੱਤੇ ਜਿਹੜਾ ਡਿਪਾਰਟਮੈਂਟ ਦਾ ਹੈੱਡ ਹੈ ਉਹਦੇ ਵੀ ਸਾਈਨ ਹੋਏ ਹੋਣਗੇ, ਉੱਤੇ ਜ਼ੋਨਲ ਕਮਿਸ਼ਨਰ ਦੇ, ਉੱਤੇ ਐਡੀਸ਼ਨਲ ਕਮਿਸ਼ਨਰ ਦੇ, ਉੱਤੇ ਕਮਿਸ਼ਨਰ ਸਾਹਿਬ ਦੇ, ਸਭ ਦੇ ਸਾਈਨ ਹੋਏ ਹੋਣਗੇ। ਕੋਈ 100 ਰੁਪਏ ਤਾਂ ਨਿਕਲੇ ਨਹੀਂ, 15 ਕਰੋੜ ਰੁਪਏ ਨਿਕਲੇ ਆ। ਤੇ ਇੱਕ ਬੰਦੇ ਤੇ ਐਕਸ਼ਨ ਕਿਉਂ? ਤੁਸੀਂ ਪਿੱਛੇ ਵੀ ਦੇਖਿਆ ਹੋਣਾ, ਪਿਛਲੇ ਸਾਲ ਵੀ ਸਾਡੇ ਕਾਰਪੋਰੇਸ਼ਨ ਦੇ EMPLOYEE ਨਹੀਂ ਹੈਗੇ, ਉਹਨਾਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ। ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ, ਮੇਰੇ ਨਾਲੋਂ ਬੈਟਰ ਜਾਣਦੇ ਹੋ, ਦੱਸ ਦਿਓ ਉਹਨਾਂ ਤੇ ਕੀ ਕਾਰਵਾਈ ਹੋਈ? ਨਾ ਕਿਸੇ ਅਫਸਰ ਤੇ ਹੋਈ, ਨਾ ਕਿਸੇ EMPLOYEE ਤੇ ਹੋਈ। ਵਿਚਾਰੇ ਜਿਹੜੇ ਦੋ ਕਲਰਕ ਸੇਵਾਦਾਰ ਸੀਗੇ, ਉਹਨਾਂ ਨੂੰ ਸਸਪੈਂਡ ਕਰਕੇ ਰੱਖਤਾ। ਇੰਨੀਆਂ ਵੱਡੀਆਂ ਰਕਮਾਂ ਜਿਹੜੀਆਂ ਕਾਰਪੋਰੇਸ਼ਨ ਦੇ ਵਿੱਚੋਂ ਨਿਕਲ ਰਹੀਆਂ ਹੈਗੀਆਂ ਆ, ਉਹ ਕਿਹਦੀ ਮਨਜ਼ੂਰੀ ਨਾਲ, ਕਿਹਦੇ ਉਹਦੇ ਨਾਲ ਇੱਧਰ ਉੱਧਰ ਖੁਦਰ ਬਦਰ ਹੋ ਰਹੀਆਂ? ਅੱਗੇ ਇਲੈਕਸ਼ਨ ਹੋਣੇ ਆ, ਨਵਾਂ ਹਾਊਸ ਬਣਨਾ ਆ, ਮਤਲਬ ਕਿ ਸਾਨੂੰ ਤਾਂ ਲੁਧਿਆਣੇ ਨੂੰ ਇਹ ਖਤਮ ਹੀ ਕਰਕੇ ਜਾਣਗੇ ਐਮਐਲਏ ਜਿੰਨੇ ਹੈਗੇ।
ਜਿਹੜੇ ਤੁਸੀਂ ਕਹਿੰਦੇ ਵੀ ਨੁਮਾਇੰਦਿਆਂ ਦੀ ਸਟੈਂਪਾਂ ਲੱਗੀਆਂ, ਕਿੰਨੇ ਬੰਦੇ ਪਾਏ ਗਏ?
ਦੇਖੋ, ਮੈਂ ਤਾਂ ਇੱਕ ਲੱਭੀ ਹੈ ਤੇ ਰਜਿਸਟਰ ਤੁਸੀਂ ਮੀਡੀਆ ਵਾਲੇ ਹੋ, ਕਾਰਪੋਰੇਸ਼ਨ ਜਾ ਕੇ ਸਾਰੇ ਰਜਿਸਟਰ ਚੈੱਕ ਕਰਵਾ ਲਓ, ਸਾਰਿਆਂ ਦੀਆਂ ਹੀ ਮਿਲਣਗੀਆਂ।
ਕਿੰਨਾ ਕਿੰਨੇ ਦਾ ਨਾਮ ਸਾਹਮਣੇ ਆਇਆ?
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਕਿੰਨੇ ਦਾ ਨਾਮ ਸਾਹਮਣੇ ਆਇਆ ਹੈਗਾ?
ਮੈਂ ਤੁਹਾਨੂੰ ਪੇਪਰ ਦੇ ਦਿੰਨੀ ਆ, ਮੇਰੀ ਫੇਸਬੁੱਕ ਤੇ ਵੀ ਅਪਲੋਡ ਹੈਗਾ ਆ। ਵਾਰਡ ਨੰਬਰ 64 ਦੇ self declared councillor, ward number 64 ਜਿਹੜਾ ਨਵਾਂ, ਪੁਰਾਣਾ 77 ਤੇ 78, ਉਹਨਾਂ ਨੇ ਆਪਣੀ ਸਟੈਂਪ ਲਾਈ ਹੈ, ਤੁਸੀਂ ਦੇਖ ਲੈਣਾ।
ਜੀ।
ਤੀਜੀ ਗੱਲ
ਮੈਮ, ਚੋਣਾਂ ਤੋਂ ਪਹਿਲਾਂ ਹੀ ਲੱਗਦਾ ਵੀ ਸਟੈਂਪ ਲੱਗਣ ਲੱਗ ਗਈ ਹੈ, ਇਲੈਕਸ਼ਨ ਹੋਏ ਨਹੀਂ, ਇਲੈਕਟਿਡ ਹੋਏ ਨਹੀਂ ਕਾਉਂਸਲਰ ਤੇ।
ਮੈਂ ਕਹਿੰਦੀ ਠੀਕ ਹੈ ਵੀ ਤੁਸੀਂ ਨਹੀਂ ਇਲੈਕਸ਼ਨ ਕਰਾਣੇ, ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਨੂੰ ਸਰੈਂਡਰ ਕਰਤਾ, ਐਮਐਲਏਜ਼ ਨੂੰ ਦੇਤਾ, ਤੁਸੀਂ so called self declared councillor ਬਣਾਤੇ। ਫਿਰ ਲੋਕਾਂ ਦੀ ਕਚਹਿਰੀ 'ਚ ਆ ਸਾਰੇ ਜਣੇ ਅਸੀਂ, ਔਰ ਤੁਹਾਡੇ ਸਾਹਮਣੇ ਵੀ ਆ। ਸ਼ਹਿਰ ਦਾ ਹਾਲ ਦੇਖ ਲਓ, ਸੜਕਾਂ ਦੇ ਉੱਪਰ ਕੂੜਾ ਆ, ਜਗ੍ਹਾ ਜਗ੍ਹਾ ਗੰਦ ਪਿਆ ਹੈਗਾ, ਲਾਈਟਾਂ ਜਗ ਰਹੀਆਂ, ਬੁਝ ਰਹੀਆਂ, ਸਾਰੇ ਸੀਵਰੇਜ ਬੰਦ ਪਏ ਆ। ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ ਦੱਸ ਦਿਓ, ਜਿੱਦਣ ਬਾਰਿਸ਼ ਆਂਦੀ ਤੁਹਾਡੇ ਘਰਾਂ 'ਚ ਪਾਣੀ ਜਾਂਦਾ ਕਿ ਨਹੀਂ ਜਾਂਦਾ? ਸਾਰਿਆਂ ਦੇ ਹੀ ਜਾਂਦਾ ਹੋਣਾ, ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ। ਤੇ ਫਿਰ ਹੈ ਕੀ ਹੈ ਜੇ ਇਹਨਾਂ ਨੇ ਸਰੈਂਡਰ ਹੀ ਕੀਤਾ ਹੋਇਆ, ਸਾਰੀ ਕਾਰਪੋਰੇਸ਼ਨ ਵੇਚ ਕੇ ਹੀ ਰੱਖਤੀ ਹੈਗੀ ਐਮਐਲਏਸ ਦੇ ਜਾਂ ਸਰਕਾਰ ਤੇ। ਮੇਰੀ ਰਿਕੁਐਸਟ ਹੈ ਭਗਵੰਤ ਮਾਨ ਜੀ ਨੂੰ, ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਹੈ, ਚੰਗੇ ਡਿਸੀਜਨ ਲੈਂਦੇ ਆ, ਜਰਾ ਥੋੜਾ ਜਿਹਾ ਲੁਧਿਆਣੇ ਵੱਲ ਵੀ ਝਾਤੀ ਮਾਰ ਲੈਣ।
ਕੀ ਡੀਸੀ ਮੈਮ ਨੇ ਕੀ ਕਿਹਾ ਜੀ? ਡੀਸੀ ਮੈਮ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਡੀਸੀ ਮੈਡਮ ਨੇ ਇਹ ਕਿਹਾ ਕਿ ਮੈਂ ਇਹ ਸੈਂਡ ਕਰ ਦੇਣੀ ਆ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਉਹ ਇੱਥੇ ਕੀ ਇਲੈਕਸ਼ਨ ਲੈਂਦੇ ਆ, ਪਰ ਮੈਂ ਡੀਸੀ ਮੈਡਮ ਤੇ ਭਰੋਸਾ ਕਰੂੰਗੀ, ਦੇਖੂੰਗੀ ਕਿ ਹਫਤੇ 10 ਦਿਨ ਦੇ ਵਿੱਚ ਕੀ ਇੱਥੇ ਹੁੰਦੇ ਕਾਰਵਾਈ, ਕਿਉਂਕਿ ਜਿੰਨੇ ਵੀ ਇਸ਼ੂ ਅੱਜ ਤੱਕ ਮੈਂ ਉਠਾਏ ਆ, ਚਾਹੇ ਉਹ EMPLOYEES ਦੀ ਜਿਹੜੇ ਸਾਡੇ ਔਨ ਰੋਲ ਨਹੀਂ ਹੈਗੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ ਦਾ, ਕਾਓ ਸੈਸ ਦਾ, ਸਫਾਈ ਦਾ, ਮੈਂ ਉੱਪਰ ਚੀਫ ਸੈਕਟਰੀ ਤੱਕ ਨੂੰ ਮੇਲਸ ਪਾਈਆਂ ਹੈਗੀਆਂ, ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ, ਕੋਈ ਜਵਾਬ ਨਹੀਂ ਆਇਆ।
ਕੁਝ ਵੀ ਤੁਹਾਨੂੰ ਮੈਸੇਜ ਵੀ ਨਹੀਂ ਉਹ ਕਨਵੇ ਕਰਦੇ ਵੀ ਤੁਹਾਡੀ ਅਸੀਂ ਅਸੈਪਟ ਵੀ ਕੀਤੀ ਆ ਜਾਂ ਰੱਦੀ 'ਚ ਸਿੱਟਤੀ ਹੈਗੀ ਆ।
ਮੈਮ, ਜਿਹੜੇ ਪੁਲ ਦੇ ਨੀਚੇ ਤੁਸੀਂ ਕਿਹਾ ਕਿ ਪੁਲ ਦੇ ਨੀਚੇ ਜਿਹੜੇ ਬੈਠੇ ਹੁੰਦੇ ਆ, ਉਹਨਾਂ ਬਾਰੇ ਵੀ ਮੁੱਦਾ ਚੱਕਿਆ, ਉਹਦੇ ਬਾਰੇ ਕੀ ਕਹਿਣਾ?
ਵੀ ਦੇਖੋ, ਇੰਨਾ ਸੋਹਣਾ ਪੁਲ ਬਣਿਆ, ਸਾਰੇ ਲੋਕੀ ਉਹਦੀ ਤਾਰੀਫ ਕਰਦੇ ਆ, ਪਰ ਇੰਨੇ ਲੋਕ ਆ ਕੇ ਉਹਦੇ ਨੀਚੇ ਬੈਠ ਗਏ। ਔਰ ਤੁਸੀਂ ਇਹ ਦੇਖੋ, ਅੱਜ ਵੀ ਗੁਰਦੇਵ ਨਗਰ 'ਚ 3 ਚੋਰੀਆਂ ਹੋਈਆਂ ਹੈਗੀਆਂ ਆ, ਔਰ ਅਸੀਂ ਉਹਨਾਂ ਏਰੀਆ 'ਚ ਰਹਿੰਦੇ ਆ ਜਿਹੜੇ ਬਿਲਕੁਲ ਉਹਦੇ ਨਾਲ ਲੱਗਦੇ ਆ। ਹਰ ਜਗ੍ਹਾ ਚੇਨ ਛਪਟੀ ਜਾ ਰਹੀ ਆ, ਹਰ ਜਗ੍ਹਾ ਮੋਟਰਸਾਈਕਲ ਛੀਨਿਆ ਜਾ ਰਿਹਾ, ਹਰ ਜਗ੍ਹਾ ਆਮ ਲੋਕਾਂ ਦੇ ਘਰਾਂ 'ਚ ਵੜ ਕੇ ਉਹ ਛੀਨਾ ਛਪਟੀ ਕਰਦੇ ਹੈਗੇ ਆ। ਕਿਤੇ ਤਾਂ ਇਹ ਲੋਕ ਕੰਟਰੋਲ ਕਰਨ। ਇਹ ਲੋਕ ਕੌਣ ਹੈ ਕੋਈ ਜਾਣਦਾ?
ਇਹ ਪੂਰੇ ਲੁਧਿਆਣੇ ਦੇ ਵਿੱਚ ਹੀ ਦਿੱਕਤ ਆ ਰਹੀ ਹੈ।
ਕਦੋਂ ਆ ਕੇ ਬੈਠ ਗਏ ਪਤਾ? ਸਾਰੇ ਲੁਧਿਆਣੇ ਦੇ ਵਿੱਚ ਦਿੱਕਤ ਹੈ ਹਰ।
ਪਹਿਲਾਂ ਇੱਕ ਰੇਹੜੀ ਲੱਗਦੀ ਹੈ, ਮੁੜ ਕੇ ਲਗਾਤਾਰ ਰੇਹੜੀਆਂ ਤੇ ਰੇਹੜੀਆਂ।
ਔਰ ਮੈਂ ਰੇੜੀਆਂ ਦੀ ਤਾਂ ਗੱਲ ਹੀ ਨਹੀਂ ਕਰ ਰਹੀ, ਮੈਂ ਤਾਂ ਜਿਹੜੇ ਫਾਲਤੂ ਬੈਠੇ ਆ।
ਨਹੀਂ, ਰੇਹੜੀਆਂ ਵੀ ਨੇ, ਪਲੱਸ ਇਹ ਵੀ, ਹਾਂ, ਇਹ ਬੈਠਣ ਵਾਲੇ ਵੀ, ਪਲੱਸ ਦੋਵੇਂ ਚੀਜ਼ਾਂ ਦੀ ਗੱਲ ਕਰ ਰਹੇ।
ਮੈਂ ਰੇੜੀਆਂ ਦੀ ਗੱਲ ਹੀ ਨਹੀਂ ਕਰ ਰਹੀ। ਰੇੜੀ ਵਾਲਾ ਤਾਂ ਕੋਈ ਆਪਣੇ ਕਮਾ ਰਿਹਾ ਹੋਣਾ ਆ। ਇਹ ਲੋਕ ਤਾਂ ਉਹ ਬੈਠੇ ਜਿਹੜੇ ਬੈਠੇ ਆ, ਜਿਹੜੇ ਕੁਝ ਵੀ ਨਹੀਂ ਕਰ ਰਹੇ ਔਰ ਪਤਾ ਨਹੀਂ ਕੀ ਕਰ ਰਹੇ ਹੈਗੇ ਆ। ਹਰ ਚੌਂਕ 'ਚ ਤੁਹਾਡੇ ਕੋਲ ਇਹ ਤੁਹਾਨੂੰ ਦਿਖਣਗੇ।
ਸਰਕਾਰੀ ਕਾਗਜ਼ਾਂ ਤੇ ਸਟੈਂਪ ਵਾਲਾ ਤਾਂ ਕੀਤਾ ਹੀ ਕੀਤਾ, ਜਿਹੜਾ ਹਾਊਸ ਟੈਕਸ ਨਾਲ ਇਹਨਾਂ ਨੇ ਸੈਸ ਲਾਇਆ 13 ਤੋਂ, ਉਹਦਾ ਵੀ ਗੱਲ ਕੀਤੀ ਹੈ। ਨਾਲ ਇਹ ਮੁੱਦਾ ਵੀ ਚੱਕਿਆ ਗਿਆ ਵੀ ਰਾਸ਼ਨ ਕਾਰਡ ਜਦ ਬਣ ਨਹੀਂ ਰਹੇ, ਰਾਸ਼ਨ ਕਾਰਡਾਂ ਦੇ ਉੱਤੇ ਕੈਪ ਲੱਗਿਆ ਹੋਇਆ ਤੇ ਸਾਰੇ ਪੋਲੀਟੀਕਲੀ ਐਮਐਲਏਆਂ ਦੇ ਦਫ਼ਤਰਾਂ ਦੇ ਵਿੱਚ ਰਾਸ਼ਨ ਕਾਰਡ ਭਰੇ ਜਾ ਰਹੇ ਆ। ਲੋਕਾਂ ਨਾਲ ਇੱਕ ਬਹੁਤ ਵੱਡੀ ਠੱਗੀ ਹੋ ਰਹੀ ਹੈ। ਜਦੋਂ ਬਣ ਹੀ ਨਹੀਂ ਸਕਦੇ ਰਾਸ਼ਨ ਕਾਰਡ ਤੇ ਫਿਰ ਫਾਰਮ ਭਰ ਕੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ? ਉਹਨਾਂ ਨੇ ਕਿਹਾ ਵੀ ਉਹਦੇ ਉੱਤੇ ਛੇਤੀ ਕਾਰਵਾਈ ਕਰਨਗੇ ਤੇ ਕਹਿੰਦੇ ਅਸੀਂ ਇਹਦੇ ਵੱਲੋਂ ਸਾਰਾ ਕਲੈਰਿਟੀ ਵੀ ਕਰਾਂਗੇ ਤੇ ਜਿੱਥੇ ਜਿੱਥੇ ਹੋਰ ਕੁਝ ਮੁੱਦਿਆਂ ਦੇ ਉੱਤੇ ਅਸੀਂ ਜਿਹੜੇ ਸਟੈਂਪ ਲੱਗਣ ਦੇ ਜਾਂ ਹੋਰ ਸੀਗੇ, ਉਹ ਕਹਿੰਦੇ ਤੁਸੀਂ ਜਿੱਥੇ ਜਿੱਥੇ ਪ੍ਰੋਬਲਮ ਆਉਂਦੀ ਹੈ ਸਾਨੂੰ ਪ੍ਰੂਫ ਦੇ ਦਿਓ, ਅਸੀਂ ਅਗਲੀ ਵਾਰ ਜਦੋਂ ਆਵਾਂਗੇ ਸਾਰੇ ਕਾਗਜ਼ ਚੱਕ ਕੇ ਲਿਆ ਕੇ ਆਪਣੇ ਦਫ਼ਤਰ ਵਾਲਿਆਂ ਨੂੰ ਦੇ ਦਾਂਗੇ ਵੀ ਆਹ ਲਓ, ਸੌਰਟ ਆਊਟ ਕਰੋ।
ਚੀਮਾ ਸਾਹਿਬ,
ਕੌਣ ਸੀ ਕਮੇਟੀ ਦਾ ਚੇਅਰਮੈਨ, ਕੌਣ ਸੀਗਾ?
ਸਰ ਗੁਰਪ੍ਰੀਤ ਗੋਗੀ।
ਤੇ ਫਿਰ ਉਹ ਆਪ ਤਾਂ ਸਰਕਾਰ ਦੇ ਵਿੱਚ ਚੇਅਰਮੈਨ ਸੀਗਾ ਤੇ ਜਿਹੜੀ ਸਰਕਾਰ ਚੋਂ ਆਪ ਹਿੱਸੇਦਾਰ ਸੀਗਾ ਤੇ ਉਹ ਬੰਦਾ ਹੁਣ ਠੱਗੀ ਦੇ ਕਿਹੜੇ ਅਫਸੋਸ ਲਾ ਸਕਦਾ? ਤੁਸੀਂ ਆਪ ਇਹ ਤੋਂ ਲਾ ਲਓ ਅੰਦਾਜ਼ਾ। ਇਹ ਹਲਕੀ ਰਾਜਨੀਤੀ ਹੈ, ਇਹ ਘਟੀਆ ਸਿਆਸਤ ਅਸੀਂ ਕਰਦੇ ਨਹੀਂ। ਬਿਲਕੁਲ ਬਿਲਕੁਲ, ਕੋਈ ਬੰਦਾ ਵੀ, ਕਿਉਂਕਿ ਇਲੈਕਸ਼ਨ ਹੋ ਨਹੀਂ ਰਹੇ, ਸਟੈਂਪ ਲਵਾਉਣ ਲਈ ਕੋਈ ਗਰੀਬ ਬੰਦਾ ਆਟੋ ਲੈਂਦਾ, ਕੋਈ ਹੋਰ ਸਾਧਨ ਲੈਂਦਾ ਤੇ ਐਮਐਲਏ ਦੇ ਦਫ਼ਤਰ ਜਾਂਦਾ, ਗਾਹਾਂ ਐਮਐਲਏ ਮਿਲਦਾ ਨਹੀਂ, ਸਟੈਂਪ ਲੱਗਦੀ ਨਹੀਂ, ਕੰਮ ਨਹੀਂ ਹੁੰਦਾ ਤੇ 50 ਰੁਪਏ 100 ਰੁਪਏ ਦਿਹਾੜੀ ਦਾ ਆਪਣੀ ਦਿਹਾੜੀ ਤੋੜਦਾ ਅੱਡ ਤੇ ਆਹ ਖਰਚ ਕੇ ਅੱਡ ਜਾਂਦਾ, ਤੇਲ ਖਰਚਦਾ।
ਇਲੈਕਸ਼ਨ ਨਾ ਹੋਣ ਕਰਕੇ
ਸੋ ਅਗਲੇ ਨੂੰ ਬਹੁਤ ਵੱਡੀ ਇਹ ਲੋਕਾਂ ਨੂੰ ਹੋ ਰਹੀ ਹੈ। ਕਿੱਥੇ 95 ਬੰਦਿਆਂ ਨੇ ਦੇਖਣਾ ਤੇ ਕਿੱਥੇ 6 ਬੰਦੇ। ਇਹ ਮਤਲਬ
ਐਮਐਲਏ ਦੁਕਾਨਦਾਰੀ ਚਲਾ ਰਹੇ ਕਹਿ ਸਕਦੇ ਆ ਵੀ ਆਪਣੇ ਦਫ਼ਤਰਾਂ ਦੇ ਵਿੱਚ।
ਬਿਲਕੁਲ ਐਮਐਲਏਆਂ ਦੀ ਦੁਕਾਨਦਾਰੀ ਧੱਕੇ ਨਾਲ ਚਲਾਉਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਪਰ ਇੰਨਾ ਕੁਝ ਕਹਿਣ ਦੇ ਬਾਵਜੂਦ ਵੀ ਐਮਐਲਏ ਬਿਲਕੁਲ ਫੇਲ ਨੇ। ਐਮਐਲਏਆਂ ਦੀ ਬਿਲਕੁਲ ਦੁਕਾਨਾਂ ਤਾਂ ਤਾਂ ਚੱਲਣਗੀਆਂ ਜੇ ਉਹਨਾਂ ਦੀ ਨੀਤ ਲੋਕਾਂ ਦੇ ਕੰਮ ਕਰਨ ਦੀ ਹੋਏ। ਜਦੋਂ ਸਾਰਾ ਦਿਨ ਤਾਂ ਨੀਤ ਹੋਰ ਪਾਸੇ ਹੈ ਤੇ ਫਿਰ ਇਹ ਦੋ ਕੰਮ ਇਕੱਠੇ ਨਹੀਂ ਹੁੰਦੇ, ਜਾਂ ਤਾਂ ਲੋਕਾਂ ਦੀ ਸੇਵਾ ਹੁੰਦੀ ਹੁੰਦੀ ਹੈ ਤੇ ਜਾਂ ਕਲਾਕਾਰੀਆਂ ਹੁੰਦੀਆਂ ਹੁੰਦੀਆਂ।
ਚੋਣਾਂ ਕਿਉਂ ਨਹੀਂ ਹੋ ਰਹੀਆਂ corporation ਦੀਆਂ, ਕੀ ਕਾਰਨ ਮੰਨਦੇ ਹੋ?
ਕਾਰਨ ਕੀ ਮੰਨਦੇ ਹੋ?
ਕਮਜ਼ੋਰ ਸਰਕਾਰ ਹੈ, ਡਰਦੇ ਨੇ ਇਸ ਗੱਲ ਤੋਂ ਬਈ ਉਹਨਾਂ ਨੂੰ ਪਤਾ ਹੈ ਬਈ ਉਹਨਾਂ ਨੇ ਹਾਰ ਜਾਣੀਆਂ ਨੇ ਚੋਣਾਂ। ਆਪਣੀ ਹਾਰ ਨੂੰ ਦੇਖਦੇ ਹੋਏ ਇਹ ਸਰਕਾਰ ਚੋਣਾਂ ਤੋਂ ਭੱਜ ਰਹੀ ਹੈ।
ਆਮ ਲੋਕ ਖੱਜਲ ਹੋ ਰਹੇ ਨੇ ਚੋਣਾਂ ਨਾ ਹੋਣ ਕਰਕੇ ਸਰ।
ਬਿਲਕੁਲ ਤੁਹਾਡੇ ਸਾਹਮਣੇ ਆ, ਆਮ ਲੋਕਾਂ ਦੀ ਰੋਜ਼ ਦੀ ਖੱਜਲ ਖਰਾਬੀ ਹੈ। ਕਦੀ ਵੀ ਅੱਜ ਤੱਕ ਐ ਹੁੰਦਾ ਰਿਹਾ, ਜਦੋਂ ਵੀ ਇਲੈਕਸ਼ਨ ਲੇਟ ਹੋਈ, ਅਸੀਂ ਦੱਸ ਕੇ ਵੀ ਆਏ ਨੇ ਅੰਦਰ ਬਈ ਕਦੀ ਵੀ ਕਾਉਂਸਲਰ ਦੀ ਸਟੈਂਪ ਲੱਗਣੀ ਬੰਦ ਨਹੀਂ ਹੁੰਦੀ। ਪਹਿਲੇ ਵੀ ਹੋਈਆਂ ਨੇ ਤੇ ਲੱਗਦੀਆਂ ਰਹੀਆਂ ਨੇ। ਇਹ ਪਹਿਲੀ ਵਾਰ ਹੈ ਵੀ ਆਰਡਰ ਪਾਸ ਕਰਕੇ ਜਾਣ ਕੇ ਲੋਕਾਂ ਦੀ ਖੱਜਲ ਖਰਾਬੀ ਵੀ ਐਮਐਲਏ ਦੀ ਦੁਕਾਨਦਾਰੀ ਚੱਲੇ। ਪਰ ਜਿਹੜਾ ਜਿਵੇਂ ਕਹਿੰਦੇ ਨਾ ਨਲਾਇਕ ਬੱਚਾ ਹੋਏ, ਤੁਸੀਂ ਉਹਨੂੰ ਜਿੰਨੀ ਮਰਜ਼ੀ ਪੜ੍ਹਾ ਲਓ, ਜਿੰਨੇ ਮਰਜ਼ੀ ਕਰ ਲਓ, ਜਦ ਤੱਕ ਉਹਦੀ ਆਪਦੀ ਨੀਤ ਨਹੀਂ ਹੈਗੀ ਤੁਸੀਂ ਉਹਨੂੰ ਸਪੂਨ ਫੀਡਿੰਗ ਨਹੀਂ ਕਰ ਸਕਦੇ। ਸੋ ਇਹ ਫੇਲ ਐਮਐਲਏ ਨੇ, ਤੁਸੀਂ ਉਹਨਾਂ ਨੂੰ ਪਾਸ ਨਹੀਂ ਕਰ ਸਕਦੇ ਜਿੰਨਾ ਮਰਜ਼ੀ ਸਰਕਾਰ ਪਿੱਛੋਂ ਧੱਕਾ ਲਾ ਦੇ।